ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਹਾਂ ਜੀ ਮਟਰਾਂ ਦੀ ਸਬਜ਼ੀ ਜਿਹੜੀ ਉਹ ਪਕੌੜੇ ਪਾ ਕੇ ਬਣਾਉਣ। ਉਹਦੇ ਵਾਸਤੇ ਜਿਹੜੀ ਸਮੱਗਰੀ ਲਈ ਆਪਾਂ ਤੁਹਾਨੂੰ ਦੱਸ ਦਿੰਨੇ ਆ। ਸਭ ਤੋਂ ਪਹਿਲਾਂ ਲੈ ਲਿਆ ਆਪਾਂ ਮਟਰ, ਇਹ ਆਪਾਂ ਡੇਢ ਕਿਲੋ ਮਟਰ ਦੇ ਦਾਣੇ ਕੱਢ ਲਏ ਆ ਤੇ ਦੋ ਲੈ ਲਏ ਆਪਾਂ ਆਲੂ। ਤੜਕੇ ਵਾਸਤੇ ਆਪਾਂ ਲੈ ਲਿਆ ਲਸਣ, ਅਦਰਕ, ਤਿੰਨ ਪਿਆਜ਼ ਲੈ ਲਏ, ਇੱਕ ਟਮਾਟਰ ਲੈ ਲਿਆ। ਇਹ ਆਪਾਂ ਡੇਢ ਸੌ ਗ੍ਰਾਮ ਬੇਸਣ ਲੈ ਲਿਆ। ਇਹ ਆਪਾਂ ਧਨੀਆ ਲੈ ਕੇ ਉਹਦੇ ਜਿਹੜੇ ਬੀਜ ਆ, ਕੱਚੇ ਧਨੀਏ ਦੇ ਬੀਜ ਆਪਾਂ ਤੋੜ ਲਏ ਆ। ਇਹਦੇ ਇਹਦੀ ਜਿਹੜੀ ਮਹਿਕ ਆ ਉਹ ਬਹੁਤ ਜ਼ਿਆਦਾ ਹੁੰਦੀ ਆ, ਇਸ ਕਰਕੇ ਆਪਾਂ ਇਹਦੀ ਵਰਤੋਂ ਜਿਹੜੀ ਆ ਉਹ ਤੜਕੇ ਦੇ ਵਿੱਚ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਹੁਣ ਤੜਕਾ ਤਿਆਰ ਕਰ ਲੈਂਦੇ ਆ। ਪਕੌੜਿਆਂ ਵਾਸਤੇ ਆਪਾਂ ਵੇਸਣ ਲੈ ਲਿਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਮਿਰਚ, ਕਾਲੀ ਮਿਰਚ, ਨਮਕ, ਥੋੜ੍ਹੇ ਜਿਹੇ ਆਪਾਂ ਜਿਹੜੇ ਪਿਆਜ਼ ਆ ਉਹਨਾਂ ਨੂੰ ਇਸ ਤਰ੍ਹਾਂ ਆਪਾਂ ਬਰੀਕ ਬਰੀਕ ਕਰਸ਼ ਕਰ ਲਿਆ, ਇਹ ਵੀ ਆਪਾਂ ਪਾ ਦਾਂਗੇ। ਸਾਰੀਆਂ ਚੀਜ਼ਾਂ ਮਿਕਸ ਕਰਕੇ ਪਾਣੀ ਪਾ ਕੇ ਇਹਦੇ ਇੱਕ ਆਪਾਂ ਘੋਲ ਤਿਆਰ ਕਰ ਲਵਾਂਗੇ। ਪਾਣੀ ਤੁਸੀਂ ਆਪਣੇ ਹਿਸਾਬ ਦੇ ਨਾਲ ਪਾ ਸਕਦੇ ਹੋ, ਜਿੰਨਾ ਕੁ ਤੁਹਾਡਾ ਵੇਸਣ ਉਹਦੇ ਹਿਸਾਬ ਨਾਲ ਤੁਸੀਂ ਪਾਣੀ ਵੱਧ ਘੱਟ ਕਰ ਲਓ। ਇਸ ਤਰ੍ਹਾਂ ਮਟਰਾਂ ਦੀ ਸਬਜ਼ੀ ਬਣਾਉਣ ਨਾਲ ਜਿਹੜੀ ਬਹੁਤ ਹੀ ਸਵਾਦ ਬਣਦੀ ਆ ਤੇ ਉਹਦਾ ਟੇਸਟ ਵੀ ਇੱਕ ਬਿਲਕੁਲ ਅਲੱਗ ਹੋ ਜਾਂਦਾ ਪਕੌੜੇ ਪਾਉਣ ਦੇ ਨਾਲ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇੱਕ ਵਾਰੀ ਇਸ ਤਰ੍ਹਾਂ ਮਟਰ ਜ਼ਰੂਰ ਟਰਾਈ ਕਰਿਓ। ਕਿਸੇ ਟਾਈਮ ਜੇ ਤੁਹਾਡੇ ਕੋਲ ਮਟਰ ਘੱਟ ਵੀ ਹੋਣ ਤਾਂ ਪਕੌੜੇ ਪਾਉਣ ਦੇ ਨਾਲ ਇੱਕ ਤਾਂ ਜਿਹੜੀ ਸਬਜ਼ੀ ਆਪਣੀ ਉਹ ਵੱਧ ਜਾਂਦੀ ਆ ਤੇ ਦੂਜਾ ਥੋੜ੍ਹੇ ਮਟਰਾਂ ਦੇ ਨਾਲ ਹੀ ਸਰ ਜਾਂਦਾ। ਆਪਾਂ ਇਸ ਤਰ੍ਹਾਂ ਘੋਲ ਤਿਆਰ ਕਰ ਲਿਆ ਤੇ ਹੁਣ ਇਹਦੇ ਆਪਾਂ ਛੋਟੇ ਛੋਟੇ ਜਿਹੜੇ ਪਕੌੜੇ ਉਹ ਬਣਾ ਲਾਂਗੇ। ਪਕੌੜੇ ਬਣਾਉਣ ਵਾਸਤੇ ਆਪਾਂ ਪਹਿਲਾਂ ਪਕੌੜੇ ਬਣਾ ਲਵਾਂਗੇ ਤੇ ਉਸੇ ਤੇਲ ਦੇ ਵਿੱਚ ਬਾਅਦ ਵਿੱਚ ਆਪਾਂ ਜਿਹੜਾ ਤੜਕਾ ਲਗਾ ਦਾਂਗੇ। ਇਸ ਕਰਕੇ ਥੋੜ੍ਹਾ ਜਿਹਾ ਤੇਲ ਆਪਾਂ ਜ਼ਿਆਦਾ ਪਾਵਾਂਗੇ। ਹੁੰਦੇ ਉਹ ਲੈ ਲਏ ਆ ਤੇ ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਕੇ ਪਕੌੜਿਆਂ ਦੇ ਵਿੱਚ ਪਾਵਾਂਗੇ। ਇਹ ਬਿਲਕੁਲ ਧਨੀਆ ਆਪਾਂ ਤੋੜ ਕੇ ਲਿਆਏ ਆ ਆਪਣੇ ਬਾਹਰੋਂ ਖੇਤ ਚੋਂ, ਬਿਲਕੁਲ ਫਰੈਸ਼ ਧਨੀਆ ਆਪਾਂ ਪਾਵਾਂਗੇ। ਇਸ ਤਰ੍ਹਾਂ ਬਰੀਕ ਜਿਹੜੇ ਪਿਆਜ਼ ਦੇ ਪਾਈਪ ਸੀਗੇ ਉਹਨਾਂ ਨੂੰ ਕੱਟ ਲਿਆ ਤੇ ਇਹਨਾਂ ਨੂੰ ਮਿਕਸ ਕਰਕੇ ਤੇ ਇਹਦੇ ਹੁਣ ਆਪਾਂ ਪਕੌੜੇ ਬਣਾਉਂਦੇ ਆ। ਤੇਲ ਆਪਣਾ ਜਿਹੜਾ ਗਰਮ ਹੋ ਚੁੱਕਾ ਆ। ਪਕੌੜਿਆਂ ਦੇ ਵਿੱਚ ਤੁਸੀਂ ਕੁਛ ਵੀ ਪਾ ਸਕਦੇ ਹੋ ਆਪਦੀ ਮਰਜ਼ੀ ਦੇ ਨਾਲ, ਜੋ ਤੁਹਾਨੂੰ ਵਧੀਆ ਲੱਗੇ। ਆਲੂ, ਪਿਆਜ਼ ਛੋਟੇ ਆਪਾਂ ਪਕੌੜੇ ਬਣਾ ਲਾਂਗੇ। ਪਕੌੜੇ ਆਪਣੇ ਬਰਾਊਨ ਹੋ ਗਏ, ਇਹਨਾਂ ਨੂੰ ਆਪਾਂ ਹੁਣ ਕੱਢ ਲਵਾਂਗੇ।
ਥੋੜ੍ਹੇ ਜਿਹੇ ਰਹਿ ਗਏ ਸੀ ਪਕੌੜੇ, ਉਹ ਵੀ ਆਪਾਂ ਪਾ ਦਿੱਤੇ ਆ ਫਰਾਈ ਹੋਣ ਨੂੰ, ਤੇ ਫਿਰ ਆਪਾਂ ਕੱਢ ਕੇ ਤੇ ਇਸ ਤੋਂ ਬਾਅਦ ਇਹਦੇ ਵਿੱਚ ਤੜਕਾ ਲਗਾ ਦਾਂਗੇ। ਪਕੌੜੇ ਸਾਰੇ ਆਪਾਂ ਬਣਾ ਕੇ ਇਸ ਤਰ੍ਹਾਂ ਦੇਖੋ ਤਿਆਰ ਕਰ ਲਏ ਆ ਤੇ ਕਿੰਨਾ ਸੋਹਣਾ ਇਹਨਾਂ ਦਾ ਰੰਗ ਆਇਆ ਵਾ। ਤੇ ਤੇਲ ਆਪਾਂ ਥੋੜ੍ਹਾ ਜਿਹਾ ਵਿੱਚੋਂ ਕੱਢ ਦਿੱਤਾ ਵਾ। ਇਹਦੇ ਵਿੱਚ ਹੁਣ ਆਪਾਂ ਲਸਣ ਤੇ ਅਦਰਕ ਦਾ ਜਿਹੜਾ ਪੇਸਟ ਬਣਾਇਆ ਸੀ ਉਹ ਪਾ ਦਾਂਗੇ। ਹਲਕਾ ਬਰਾਊਨ ਹੋਣ ਦੇਵਾਂਗੇ ਲਸਣ ਤੇ ਅਦਰਕ ਨੂੰ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਿਆਜ਼ ਪਾਉਣੇ ਆ। ਹਲਕਾ ਜਿਹਾ ਬਰਾਊਨ ਕਰਨਾ ਲਸਣ ਤੇ ਪਿਆਜ਼, ਬਹੁਤ ਜ਼ਿਆਦਾ ਨਹੀਂ ਕਰਨਾ। ਤੇ ਆਪਾਂ ਪਿਆਜ਼ ਪਾ ਦੇਣ ਲੱਗੇ। ਹਲਕੇ ਹਲਕੇ ਸੇਕ ਤੇ ਆਪਾਂ ਹੁਣ ਇਹਨੂੰ ਗੋਲਡਨ ਹੋਣ ਦੇਵਾਂਗੇ, ਗੋਲਡਨ ਬਰਾਊਨ ਕਲਰ ਆਉਣ ਦੇਵਾਂਗੇ। ਤੇ ਉਸ ਤੋਂ ਬਾਅਦ ਫਿਰ ਆਪਾਂ ਟਮਾਟਰ ਪਾਉਂਦੇ ਹਾਂ। ਹੁਣ ਹੋ ਚੁੱਕਾ, ਦੋ ਕੁ ਮਿੰਟ ਆਪਾਂ ਇਹਨੂੰ ਹੋਰ ਥੋੜ੍ਹਾ ਜਿਹਾ ਭੁੰਨਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਟਮਾਟਰ ਪਾਉਂਦੇ ਹਾਂ। ਅੱਜ ਆਪਾਂ ਚੁੱਲ੍ਹੇ 'ਤੇ ਬਣਾ ਰਹੇ ਹਾਂ ਸਬਜ਼ੀ। ਵੈਸੇ ਤਾਂ ਥੋੜ੍ਹਾ ਬਾਰਿਸ਼ ਦਾ ਮੌਸਮ ਹੈਗਾ, ਪਰ ਹਾਲੇ ਤੱਕ ਬਾਰਿਸ਼ ਆਈ ਨਹੀਂ, ਇਸ ਕਰਕੇ ਮੈਂ ਕਿਹਾ ਚਲੋ ਉਦੋਂ ਤੱਕ ਬਣਾ ਲੈਂਦੇ, ਜੇ ਬਾਰਿਸ਼ ਆ ਗਈ ਤੇ ਫਿਰ ਚੱਕ ਕੇ ਅੰਦਰ ਲੈ ਜਾਵਾਂਗੇ, ਜੇ ਨਹੀਂ ਆਈ ਤੇ ਫਿਰ ਇੱਥੇ ਬਣ ਜੂ। ਕਿਉਂਕਿ ਚੁੱਲ੍ਹੇ 'ਤੇ ਸਬਜ਼ੀ ਦਾ ਜਿਹੜਾ ਟੇਸਟ ਆ ਬਹੁਤ ਹੀ ਅਲੱਗ ਇੱਕ ਸਵਾਦ ਹੁੰਦਾ ਗੈਸ ਦੇ ਨਾਲੋਂ। ਤੜਕਾ ਆਪਣਾ ਭੁੱਜ ਚੁੱਕਾ ਤੇ ਹੁਣ ਆਪਾਂ ਇਹਦੇ ਵਿੱਚ ਧਨੀਆ ਵੀ ਵਿੱਚ ਹੀ ਕੁੱਟ ਲਿਆ ਤੇ ਪਿਆਜ਼ ਵੀ। ਹਰਾ ਧਨੀਏ ਦੇ ਜਿਹੜੇ ਬੀਜ ਆ ਉਹ ਆਪਾਂ ਕੁੱਟੇ ਆ, ਇਹਦਾ ਬਹੁਤ ਵਧੀਆ ਸਵਾਦ ਹੁੰਦਾ ਹਰੇ ਧਨੀਏ ਦੇ ਜਿਹੜੇ ਬੀਜ ਹੁੰਦੇ ਆ। ਇਹਦੇ ਨਾਲ ਹੀ ਆਪਾਂ ਹੁਣ ਲੂਣ ਮਿਰਚ ਪਾ ਦੇਵਾਂਗੇ। ਨਮਕ ਤੁਸੀਂ ਆਪਣੇ ਸਵਾਦ ਮੁਤਾਬਕ ਪਾ ਸਕਦੇ ਹੋ। ਇੱਕ ਛੋਟਾ ਚਮਚ ਮੈਂ ਪਾ ਰਹੀ ਹਾਂ ਦੇਗੀ ਮਿਰਚ, ਇੱਕ ਦੂਸਰਾ ਚਮਚ ਲਾਲ ਮਿਰਚ ਸਿੰਪਲ, ਹਲਦੀ। ਹਲਦੀ ਸਾਡੇ ਕਿਉਂਕਿ ਅਸੀਂ ਘਰ ਦੀ ਕੁੱਟੀ ਹੋਈ ਆਪਣੇ ਖੇਤ ਦੇ ਵਿੱਚ ਲਗਾਈ ਦੀ ਆ, ਇਸ ਕਰਕੇ ਬਹੁਤ ਜ਼ਿਆਦਾ ਇਹ ਘੱਟ ਪੈਂਦੀ ਆ ਹਲਦੀ। ਗਰਮ ਮਸਾਲਾ, ਬਾਕੀ ਜਿਹੜੀ ਕਾਲੀ ਮਿਰਚ ਪਾਉਣੀ ਆ ਉਹ ਆਪਾਂ ਬਾਅਦ ਦੇ ਵਿੱਚ ਪਾਵਾਂਗੇ। ਪਾਣੀ ਪਾਵਾਂਗੇ ਤਾਂ ਕਿ ਆਪਣੇ ਮਸਾਲੇ ਜਿਹੜੇ ਉਹ ਸੜਨ ਨਾ। ਧਨੀਆ ਦਾ ਦੇਖੋ ਵਿੱਚੋਂ ਕਲਰ ਜਿਹੜਾ ਕਿੰਨਾ ਵਧੀਆ ਦਿਸ ਰਿਹਾ ਹਰਾ ਹਰਾ। ਦੋ ਕੁ ਮਿੰਟ ਆਪਾਂ ਇਹਨੂੰ ਭੁੱਜਣ ਦੇਵਾਂਗੇ। ਉਹ ਦੇਖੋ ਇਸ ਤਰ੍ਹਾਂ ਛੱਡ ਦਿੱਤਾ। ਹੁਣ ਆਪਾਂ ਆਲੂ ਪਾਵਾਂਗੇ, ਦੋ ਆਲੂ ਲਏ ਮੈਂ, ਤੇ ਅਸੀਂ ਆਲੂ ਇਸ ਤਰ੍ਹਾਂ ਸਾਬਤ ਹੀ ਪਾ ਦਈਦੇ ਆ ਤੇ ਬਾਅਦ ਵਿੱਚ ਇਹਨਾਂ ਨੂੰ ਆਪਾਂ ਆਲੂਆਂ ਨੂੰ ਜਿਹੜਾ ਉਹ ਕੁੱਟ ਦੇਣਾ ਤਾਂ ਕਿ ਜਿਹੜੀ ਆਪਣੀ ਸਬਜ਼ੀ ਆ ਉਹ ਸੰਘਣੀ ਹੋ ਜਾਵੇ। ਤੇ ਨਾਲ ਹੀ ਆਪਾਂ ਜਿਹੜੇ ਮਟਰ ਆ ਉਹ ਪਾ ਦਾਂਗੇ।
ਦੋ ਮਿੰਟ ਤੱਕ ਆਪਾਂ ਇਸ ਤਰ੍ਹਾਂ ਇਹਨੂੰ ਪਕਾਵਾਂਗੇ ਤਾਂ ਕਿ ਜਿਹੜੇ ਆਪਣੇ ਮਸਾਲੇ ਆ ਉਹ ਬਿਲਕੁਲ ਮਟਰਾਂ ਦੇ ਅੰਦਰ ਤੱਕ ਉਹਨਾਂ ਦਾ ਫਲੇਵਰ ਚੱਲ ਜਾਵੇ। ਦੋ ਮਿੰਟ ਹੋ ਚੁੱਕੇ ਪੱਕਦਿਆਂ ਨੂੰ ਤੇ ਹੁਣ ਆਪਾਂ ਪਾਣੀ ਪਾ ਦੇਵਾਂਗੇ। ਪਾਣੀ ਤੁਸੀਂ ਆਪਣੀ ਜ਼ਰੂਰਤ ਦੇ ਮੁਤਾਬਕ ਪਾ ਸਕਦੇ ਹੋ, ਜਿਸ ਤਰ੍ਹਾਂ ਦੀ ਤੁਸੀਂ ਗ੍ਰੇਵੀ ਰੱਖਣੀ ਆ, ਸੰਘਣੀ ਪਤਲੀ ਤੁਸੀਂ ਰੱਖਣੀ, ਉਸ ਹਿਸਾਬ ਨਾਲ ਤੁਸੀਂ ਪਾਣੀ ਪਾ ਲਓ। ਤੇ ਪਕੌੜੇ ਆਪਾਂ ਜਦੋਂ ਆਪਣੀ ਅੱਧੀ ਕੁ ਸਬਜ਼ੀ ਰਿੱਝ ਗਈ ਉਦੋਂ ਆਪਾਂ ਪਾਵਾਂਗੇ। ਜੇ ਹੁਣੇ ਮੈਂ ਪਕੌੜੇ ਪਾਤੇ ਤਾਂ ਜਿਹੜੇ ਪਕੌੜੇ ਆ ਉਹਨਾਂ ਨੇ ਬਿਲਕੁਲ ਜ਼ਿਆਦਾ ਹੀ ਸੌਫਟ ਹੋ ਜਾਣਾ ਵਾ, ਇਸ ਕਰਕੇ ਆਪਾਂ ਪਕੌੜੇ ਥੋੜ੍ਹੇ ਬਾਅਦ ਵਿੱਚ ਪਾਵਾਂਗੇ। ਆਪਣੀ ਸਬਜ਼ੀ ਦਾ ਰੰਗ ਦੇਖੋ ਕਿੰਨਾ ਸੋਹਣਾ ਆਇਆ। ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਹੋਰ ਪਾ ਦਾਂਗੇ ਆਪਣੀ ਜ਼ਰੂਰਤ ਮੁਤਾਬਕ। ਤੇ ਹੁਣ ਇਹਨੂੰ ਆਪਾਂ ਢੱਕ ਕੇ ਤੋਂ ਲਗਭਗ ਪੱਚੀ ਤੋਂ ਤੀਹ ਮਿੰਟ ਚੁੱਲ੍ਹੇ ਤੇ ਹੌਲੀ ਹੌਲੀ ਸੇਕ ਤੇ ਪੱਕਣ ਦੇਵਾਂਗੇ। ਸਬਜ਼ੀ ਆਪਾਂ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ, ਰਿੱਝਦੀ ਨੂੰ ਪੰਦਰਾਂ ਤੋਂ ਵੀਹ ਮਿੰਟ ਹੋ ਗਏ ਨੇ। ਤੇ ਹੁਣ ਆਪਾਂ ਇਹਦੇ ਵਿੱਚ ਜੇ ਪਕੌੜੇ ਵੀ ਪਾ ਦੇਵਾਂਗੇ, ਕਿਉਂਕਿ ਸਬਜ਼ੀ ਦਾ ਕਲਰ ਦੇਖੋ ਬਹੁਤ ਵਧੀਆ ਆ ਚੁੱਕਾ ਆ। ਹੁਣ ਰਿੱਝਦੀ ਰਿੱਝਦੀ ਦਾ ਹੌਲੀ ਹੌਲੀ ਸੇਕ ਤੇ ਆਪਾਂ ਬਣਾਈ ਆ ਤਾਂ ਕਿ ਜਿਹੜਾ ਇਹਦਾ ਕਲਰ ਤੇ ਟੇਸਟ ਆ ਉਹ ਵਧੀਆ ਆਵੇ। ਤੇ ਹੁਣ ਆਪਾਂ ਪਕੌੜੇ ਪਾ ਦਿੰਨੇ ਆ। ਇਹ ਆਪਾਂ ਪਕੌੜੇ ਬਣਾਏ ਸੀ, ਇਹ ਹੁਣ ਆਪਾਂ ਪਾ ਦੇਵਾਂਗੇ। ਪੰਜ ਮਿੰਟ ਆਪਾਂ ਸਬਜ਼ੀ ਨੂੰ ਹੋਰ ਪਕਾਵਾਂਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਸਰਵ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਚੁੱਲ੍ਹੇ ਦੇ ਵਿੱਚ ਬਿਲਕੁਲ ਹੌਲੀ ਹੌਲੀ ਜਿਹੜੀ ਅੱਗ ਬਲ ਰਹੀ ਆ ਤੇ ਸਬਜ਼ੀ ਆਪਣੀ ਪੱਕ ਰਹੀ ਆ। ਤੇ ਜਿਹੜੀਆਂ ਮੇਰੀਆਂ ਭੈਣਾਂ ਕੋਲ ਇਸ ਤਰ੍ਹਾਂ ਥੱਲੇ ਮਤਲਬ ਜ਼ਮੀਨ ਦੇ ਉੱਤੇ ਕੱਚੀ ਜਗ੍ਹਾ ਨਹੀਂ ਹੈਗੀ ਜਾਂ ਵੈਸੇ ਜਗ੍ਹਾ ਨਹੀਂ ਹੈਗੀ, ਚਲੋ ਬਣਾਇਆ ਤਾਂ ਮੈਂ ਵੀ ਥੱਲੇ ਪੱਥਰ ਹੀ ਲੱਗਾ ਹੋਇਆ, ਪੱਥਰ ਦੇ ਉੱਤੇ ਚੁੱਲ੍ਹਾ ਬਣਾਇਆ ਹੋਇਆ, ਪਰ ਜਿਨ੍ਹਾਂ ਕੋਲ ਥੱਲੇ ਜਗ੍ਹਾ ਨਹੀਂ ਹੈਗੀ ਜ਼ਮੀਨ 'ਤੇ, ਉਹ ਛੱਤ 'ਤੇ ਬਣਾ ਕੇ ਤੁਸੀਂ ਆਪਣਾ ਸ਼ੌਂਕ ਪੂਰਾ ਕਰ ਸਕਦੇ ਹੋ ਜੇ ਤੁਸੀਂ ਸ਼ੌਂਕ ਰੱਖਦੇ ਹੋ ਚੁੱਲ੍ਹਾ ਬਣਾਉਣ ਦਾ। ਵੈਸੇ ਮੈਨੂੰ ਇੱਦਾਂ ਲੱਗਦਾ ਕਿ ਹਰ ਇੱਕ ਜ਼ਿੰਦਗੀ ਨੂੰ ਜੀ ਕੇ ਵੇਖਣਾ ਚਾਹੀਦਾ ਆ। ਗੈਸ ਨੂੰ ਤਾਂ ਚਲੋ ਆਪਾਂ ਬਾਲਦੇ ਹੀ ਬਾਲਦੇ ਹਾਂ, ਹਰ ਕੋਈ ਅੱਜ ਕੱਲ੍ਹ ਲਗਭਗ ਪਿੰਡਾਂ ਦੇ ਵਿੱਚ ਵੀ ਪਚਾਨਵੇਂ ਪਚਾਨਵੇਂ ਛਿਆਨਵੇਂ ਪਰਸੈਂਟ ਲਗਭਗ ਗੈਸ ਚੁੱਲ੍ਹੇ ਹੈ ਹਰ ਕੋਲ ਹੀ ਹੈਗੇ ਆ, ਪਰ ਫਿਰ ਵੀ ਹਰ ਇੱਕ ਤਰ੍ਹਾਂ ਦੀ ਜਿਹੜੀ ਜ਼ਿੰਦਗੀ ਆ ਉਹਨੂੰ ਜੀ ਕੇ ਦੇਖਣਾ ਚਾਹੀਦਾ ਆ। ਚੁੱਲ੍ਹੇ ਚੁੱਲ੍ਹੇ ਨੂੰ ਜ਼ਰੂਰ ਬਣਾਉਣਾ ਚਾਹੀਦਾ। ਤੁਸੀਂ ਚਾਹੋ ਤਾਂ ਕੋਠੇ 'ਤੇ ਹੀ ਬਣਾ ਸਕ ਬਣਾ ਲਓ ਜਾਂ ਕਿਸੇ ਕੋਲੋਂ ਬਣਵਾ ਲਓ ਜੇ ਤੁਸੀਂ ਖੁਦ ਨਹੀਂ ਬਣਾ ਸਕਦੇ। ਅਤੇ ਇਹ ਵੀ ਇੱਕ ਅਲ ਅਲੱਗ ਹੀ ਕਹਿ ਲਓ ਵੀ ਮਤਲਬ ਅਲੱਗ ਹੀ ਸ਼ੌਂਕ ਹੁੰਦਾ ਆ, ਹਰ ਕਿਸੇ ਨੂੰ ਤਾਂ ਨਹੀਂ ਹੋ ਸਕਦਾ ਨਾ ਹੋਵੇ, ਪਰ ਮੈਨੂੰ ਤਾਂ ਬਹੁਤ ਸ਼ੌਂਕ ਆ ਚੁੱਲ੍ਹਾ ਬਾਲਣ ਦਾ। ਇਸ ਕਰਕੇ ਮੈਂ ਤਾਂ ਕੋਸ਼ਿਸ਼ ਕਰਦੀ ਹੁੰਦੀ ਵੀ ਜ਼ਿਆਦਾ ਤੋਂ ਜ਼ਿਆਦਾ ਜਿੰਨਾ ਹੋ ਸਕੇ ਚੁੱਲ੍ਹੇ 'ਤੇ ਹੀ ਸਬਜ਼ੀ ਬਣਾਈ ਜਾਵੇ। ਅਤੇ ਜੇ ਹੋ ਸਕੇ ਤਾਂ ਆਪਾਂ ਰੋਟੀ ਵੀ ਲਾ ਲਈਦੀ ਆ, ਨਹੀਂ ਤਾਂ ਸਬਜ਼ੀ ਲਗਭਗ ਆਪਾਂ ਰੋਜ਼ ਹੀ ਜਿਹੜੀ ਆ ਉਹ ਚੁੱਲ੍ਹੇ 'ਤੇ ਹੀ ਬਣਾਉਂਦੇ ਹਾਂ। ਅਤੇ ਜਦੋਂ ਤੁਸੀਂ ਇੱਕ ਵਾਰੀ ਲੱਗ ਜਾਂਦੇ ਹੋ ਚੁੱਲ੍ਹੇ 'ਤੇ ਸਬਜ਼ੀ ਬਣਾਉਣ, ਫਿਰ ਤੁਹਾਨੂੰ ਗੈਸ ਦੀ ਜਿਹੜੀ ਸਬਜ਼ੀ ਉਹ ਸਵਾਦ ਵੀ ਨਹੀਂ ਲੱਗਦੀ, ਕਿਉਂਕਿ ਇਹਦਾ ਬਿਲਕੁਲ ਇੱਕ ਅਲੱਗ ਟੇਸਟ ਹੁੰਦਾ। ਅਤੇ ਇਹ ਲਗਭਗ ਆਪਾਂ ਮਤਲਬ ਪਕਾ ਵੀ ਦੁੱਗਣਾ ਸਮਾਂ ਲੈਂਦੇ ਹਾਂ ਗੈਸ ਨਾਲੋਂ। ਗੈਸ 'ਤੇ ਤਾਂ ਹੁੰਦਾ ਆਪਾਂ ਵੀ ਚਲੋ ਗੈਸ ਦੀ ਬਚਤ ਕਰਨੀ ਹੁੰਦੀ, ਆਪਾਂ ਜ਼ਿਆਦਾ ਨਹੀਂ ਚਲਾਉਂਦੇ, ਅਤੇ ਇਹਦੇ ਚੁੱਲ੍ਹੇ 'ਤੇ ਹੌਲੀ ਹੌਲੀ ਇੱਕ ਵਾਰੀ ਤੁਸੀਂ ਜਦੋਂ ਅੱਗ ਬਾਲ ਦਿੰਦੇ ਹੋ ਤਾਂ ਫਿਰ ਉਹਦਾ ਜਿਹੜਾ ਸੇਕ ਆ ਲਗਭਗ ਅੱਧਾ ਪੌਣਾ ਘੰਟਾ ਵੈਸੇ ਹੀ ਰਹਿੰਦਾ ਆ। ਹੁਣ ਦੇਖੋ ਬਾਲਣ ਬਿਲਕੁਲ ਮੈਂ ਬੰਦ ਕੀਤਾ ਹੋਇਆ, ਲੇਕਿਨ ਅੱਗ ਜਿਹੜੀ ਉਹ ਫਿਰ ਵੀ ਜਲ ਰਹੀ ਆ।
ਤੇ ਹੌਲੀ ਹੌਲੀ ਸੇਕ ਤੇ ਇਸ ਤਰ੍ਹਾਂ ਇਹਨੇ ਹੌਲੀ ਹੌਲੀ ਆਪਣੇ ਆਪ ਹੀ ਰਿੱਝੀ ਜਾਣਾ ਤੇ ਜਦੋਂ ਆਪਾਂ ਖਾਣੀ ਆ ਤੇ ਉਦੋਂ ਫਿਰ ਆਪਾਂ ਇਹਨੂੰ ਉਤਾਰ ਲੈਣਾ। ਤੇ ਜੋ ਮੇਰੀਆਂ ਭੈਣਾਂ ਇਸ ਤਰ੍ਹਾਂ ਸ਼ੌਂਕ ਰੱਖਦੀਆਂ ਆ, ਉਹ ਤੁਸੀਂ ਛੱਤ 'ਤੇ ਚੁੱਲ੍ਹਾ ਬਣਾ ਕੇ ਵੀ ਆਪਣੇ ਸ਼ੌਂਕ ਪੂਰਾ ਕਰ ਸਕਦੇ ਹੋ, ਜੇ ਤੁਹਾਨੂੰ ਵਧੀਆ ਲੱਗਦਾ ਹੈ ਇਸ ਤਰ੍ਹਾਂ ਚੁੱਲ੍ਹੇ 'ਤੇ ਸਬਜ਼ੀ ਬਣਾਉਣੀ। ਤੇ ਹੁਣ ਆਪਾਂ ਇੱਕ ਵਾਰੀ ਸਬਜ਼ੀ ਜਿਹੜੀ ਖੋਲ੍ਹ ਕੇ ਚੈੱਕ ਕਰ ਲੈਂਦੇ ਹਾਂ, ਨਾਲੇ ਤੁਹਾਨੂੰ ਦਿਖਾ ਦਿੰਦੇ ਹਾਂ। ਸਬਜ਼ੀ ਦਾ ਦੇਖੋ ਰੰਗ, ਕਲਰ ਬਹੁਤ ਵਧੀਆ ਆਇਆ ਤੇ ਬਿਲਕੁਲ ਰਿੱਝ ਕੇ ਤਿਆਰ ਹੋ ਚੁੱਕੀ ਆ, ਖਾਣ ਯੋਗ ਹੋ ਚੁੱਕੀ ਆ। ਹੁਣ ਇਹ ਪਕੌੜੇ ਜਿਹੜੇ ਹਲਕੇ ਹੋ ਚੁੱਕੇ ਆ ਉੱਪਰ ਆ ਕੇ ਦੇਖੋ ਤਰ ਕੇ, ਤੇ ਹੁਣ ਆਪਣੇ ਖਾਣ ਦੇ ਯੋਗ ਹੋ ਚੁੱਕੀ ਆ। ਤੇ ਹੁਣ ਆਪਾਂ ਰੋਟੀ ਲਾਵਾਂਗੇ ਇਸ ਤੋਂ ਬਾਅਦ ਚੁੱਲ੍ਹੇ ਤੇ ਹੀ। ਉਸ ਤੋਂ ਬਾਅਦ ਆਪਾਂ ਜਿਹੜੀ ਆ ਉਹ ਰੋਟੀ ਤੇ ਸਬਜ਼ੀ ਖਾਵਾਂਗੇ। ਤੇ ਜਿਨ੍ਹਾਂ ਜਿਹੜੇ ਜਿਨ੍ਹਾਂ ਨੇ ਵੀ ਜਿਸ ਕਿਸੇ ਨੇ ਵੀ ਸਾਡੀ ਵੀਡੀਓ ਦੇਖੀ ਆ, ਜੇ ਤੁਹਾਨੂੰ ਵੀਡੀਓ ਸਾਡੀ ਥੋੜ੍ਹੀ ਵੀ ਚੰਗੀ ਲੱਗੀ ਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਕਰਿਓ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਤੁਹਾਨੂੰ ਸਾਡੇ ਆਉਣ ਵਾਲੀ ਜਿਹੜੀ ਵੀਡੀਓ ਆ ਉਹਦਾ ਨੋਟੀਫਿਕੇਸ਼ਨ ਮਿਲ ਸਕੇ। ਤੁਸੀਂ ਸਾਡੀ ਇੱਥੋਂ ਤੱਕ ਵੀਡੀਓ ਦੇਖੀ, ਆਪਣਾ ਕੀਮਤੀ ਸਮੇਂ ਸਾਨੂੰ ਦਿੱਤਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਚੈਨਲ ਤੇ ਬਣੇ ਰਹੋ, ਅਸੀਂ ਆਉਂਦੇ ਸਮੇਂ ਵਿੱਚ ਹੋਰ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਆ ਉਹ ਲੈ ਕੇ ਆਉਂਦੇ ਰਵਾਂਗੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਜੀ।